ਬਰਖਾਸਤ DSP Gursher Singh ਅਤੇ ਉਸ ਦੀ ਮਾਂ ਸੁਖਵੰਤ ਕੌਰ ਖਿਲਾਫ ਹੁਣ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ ਗਿਆ ਹੈ। ਇਸ ਕੇਸ ਦੇ ਵਿੱਚ ਮੋਹਾਲੀ ਦੀ ਫਾਈਲਿੰਗ ਸਕੁਆਡ ਟੀਮ ਵੱਲੋਂ ਦਰਜ ਕੀਤਾ ਗਿਆ ਹੈ। ਜਾਂਚ ਦੇ ਵਿੱਚ ਪਤਾ ਲੱਗਿਆ ਹੈ ਕਿ ਗੁਰਸ਼ੇਰ ਸਿੰਘ ਨੂੰ ਤਿੰਨ ਸਾਲਾਂ ਦੇ ਵਿੱਚ ਕੇਵਲ ਛੱਬੀ ਲੱਖ ਰੁਪਏ ਤਨਖਾਹ ਮਿਲੀ ਸੀ, ਪਰ ਉਸ ਨੇ ਲਗਭਗ ਦੋ ਪੁਆਇੰਟ ਉਨਾਹਠ ਕਰੋੜ ਰੁਪਏ ਖਰਚ ਕੀਤੇ ਨੇ। ਹੁਣ ਵਿਜੀਲੈਂਸ ਦੀਆਂ ਟੀਮਾਂ ਉਸ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕਰ ਰਹੀਆਂ ਨੇ। ਹਾਲਾਂਕਿ ਸੂਤਰਾਂ ਦੇ ਅਨੁਸਾਰ ਉਹ ਵਿਦੇਸ਼ ਭੱਜ ਚੁੱਕਾ ਹੈ। ਵਿਜੀਲੈਂਸ ਦੀ ਜਾਂਚ ਦੌਰਾਨ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਹੈ। ਬਰਖਾਸਤ ਕੀਤੇ ਗਏ DSP Gursher Singh ਅਤੇ ਉਸਦੇ ਪਰਿਵਾਰ ਨੇ ਆਪਣੀ ਕੁੱਲ ਆਮਦਨ ਤੋਂ ਲਗਭਗ ਸਤਾਨਵੇਂ ਪਰਸੈਂਟ ਵੱਧ ਰਕਮ ਖਰਚ ਕੀਤੀ ਹੈ। ਦੱਸ ਦਈਏ ਕਿ ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਮਾਰਚ ਦੋ ਹਜ਼ਾਰ ਚੌਵੀ ਤੱਕ DSP ਨੂੰ ਕੁੱਲ ਤਨਖਾਹ ਛੱਬੀ ਪੁਆਇੰਟ ਬੱਤੀ ਲੱਖ ਮਿਲੀ ਸੀ ਅਤੇ ਵਿਆਜ ਅਤੇ ਇਨਕਮ ਟੈਕਸ ਨੂੰ ਲਾ ਕੇ ਪਚੱਤਰ ਹਜ਼ਾਰ ਅੱਠ ਸੌ ਛਿਹੱਤਰ ਰੁਪਏ ਸੀ। DSP ਦੀ ਮਾਂ ਸੁਖਵੰਤ ਕੌਰ ਦੀ ਆਮਦਨ ਇੱਕ ਪੁਆਇੰਟ ਤਿਰਾਸੀ ਕਰੋੜ, ਪਰਿਵਾਰ ਦੀ ਕੁੱਲ ਆਮਦਨ ਦੋ ਪੁਆਇੰਟ ਸਤਾਹਠ ਕਰੋੜ। ਇਸ ਦੌਰਾਨ ਜੋ ਖਰਚਾ ਹੋਇਆ ਸੀ ਉਹ ਛੇ ਪੁਆਇੰਟ ਉਨੱਤੀ ਕਰੋੜ ਤੱਕ ਦਾ ਜਿਹੜਾ ਹੈ ਉਹ ਕੀਤਾ ਗਿਆ ਸੀ। ਜੇਕਰ ਅਸੀਂ ਨਿੱਜੀ ਖਰਚ ਦੀ ਗੱਲ ਕਰੀਏ ਤਾਂ ਉਹ ਅੱਸੀ ਪੁਆਇੰਟ ਛਿਆਲੀ ਲੱਖ ਰੁਪਏ ਜਿਹੜਾ ਹੈ ਉਹ DSP ਦੇ ਪਰਿਵਾਰ ਦੇ ਵੱਲੋਂ ਖਰਚ ਕੀਤਾ ਗਿਆ, ਜਿਸ ਦੇ ਚੱਲਦੇ ਹੁਣ ਪੂਰਨ ਤੌਰ ਤੇ ਜਾਂਚ ਜਿਹੜੀ ਹੈ ਇਸ ਮਾਮਲੇ ਦੀ ਹੋ ਰਹੀ ਹੈ। ਬਰਖਾਸਤ DSP Gursher Singh ਅਤੇ ਉਸ ਦੀ ਮਾਂ ਸੁਖਵੰਤ ਕੌਰ ਖਿਲਾਫ ਹੁਣ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ ਗਿਆ ਹੈ। ਇਸ ਕੇਸ ਦੇ ਵਿੱਚ ਮੋਹਾਲੀ ਦੀ ਫਾਈਲਿੰਗ ਸਕੁਆਡ ਟੀਮ ਵੱਲੋਂ ਦਰਜ ਕੀਤਾ ਗਿਆ ਹੈ। ਜਾਂਚ ਦੇ ਵਿੱਚ ਪਤਾ ਲੱਗਿਆ ਹੈ ਕਿ ਗੁਰਸ਼ੇਰ ਸਿੰਘ ਨੂੰ ਤਿੰਨ ਸਾਲਾਂ ਦੇ ਵਿੱਚ ਕੇਵਲ ਛੱਬੀ ਲੱਖ ਰੁਪਏ ਤਨਖਾਹ ਮਿਲੀ ਸੀ, ਪਰ ਉਸ ਨੇ ਲਗਭਗ ਦੋ ਪੁਆਇੰਟ ਉਨਾਹਠ ਕਰੋੜ ਰੁਪਏ ਖਰਚ ਕੀਤੇ ਨੇ। ਹੁਣ ਵਿਜੀਲੈਂਸ ਦੀਆਂ ਟੀਮਾਂ ਉਸ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕਰ ਰਹੀਆਂ ਨੇ। ਹਾਲਾਂਕਿ ਸੂਤਰਾਂ ਦੇ ਅਨੁਸਾਰ ਉਹ ਵਿਦੇਸ਼ ਭੱਜ ਚੁੱਕਾ ਹੈ। ਵਿਜੀਲੈਂਸ ਦੀ ਜਾਂਚ ਦੌਰਾਨ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਹੈ। ਬਰਖਾਸਤ ਕੀਤੇ ਗਏ DSP Gursher Singh ਅਤੇ ਉਸਦੇ ਪਰਿਵਾਰ ਨੇ ਆਪਣੀ ਕੁੱਲ ਆਮਦਨ ਤੋਂ ਲਗਭਗ ਸਤਾਨਵੇਂ ਪਰਸੈਂਟ ਵੱਧ ਰਕਮ ਖਰਚ ਕੀਤੀ ਹੈ। ਦੱਸ ਦਈਏ ਕਿ ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਮਾਰਚ ਦੋ ਹਜ਼ਾਰ ਚੌਵੀ ਤੱਕ DSP ਨੂੰ ਕੁੱਲ ਤਨਖਾਹ ਛੱਬੀ ਪੁਆਇੰਟ ਬੱਤੀ ਲੱਖ ਮਿਲੀ ਸੀ ਅਤੇ ਵਿਆਜ ਅਤੇ ਇਨਕਮ ਟੈਕਸ ਨੂੰ ਲਾ ਕੇ ਪਚੱਤਰ ਹਜ਼ਾਰ ਅੱਠ ਸੌ ਛਿਹੱਤਰ ਰੁਪਏ ਸੀ। DSP ਦੀ ਮਾਂ ਸੁਖਵੰਤ ਕੌਰ ਦੀ ਆਮਦਨ ਇੱਕ ਪੁਆਇੰਟ ਤਿਰਾਸੀ ਕਰੋੜ, ਪਰਿਵਾਰ ਦੀ ਕੁੱਲ ਆਮਦਨ ਦੋ ਪੁਆਇੰਟ ਸਤਾਹਠ ਕਰੋੜ। ਇਸ ਦੌਰਾਨ ਜੋ ਖਰਚਾ ਹੋਇਆ ਸੀ ਉਹ ਛੇ ਪੁਆਇੰਟ ਉਨੱਤੀ ਕਰੋੜ ਤੱਕ ਦਾ ਜਿਹੜਾ ਹੈ ਉਹ ਕੀਤਾ ਗਿਆ ਸੀ। ਜੇਕਰ ਅਸੀਂ ਨਿੱਜੀ ਖਰਚ ਦੀ ਗੱਲ ਕਰੀਏ ਤਾਂ ਉਹ ਅੱਸੀ ਪੁਆਇੰਟ ਛਿਆਲੀ ਲੱਖ ਰੁਪਏ ਜਿਹੜਾ ਹੈ ਉਹ DSP ਦੇ ਪਰਿਵਾਰ ਦੇ ਵੱਲੋਂ ਖਰਚ ਕੀਤਾ ਗਿਆ, ਜਿਸ ਦੇ ਚੱਲਦੇ ਹੁਣ ਪੂਰਨ ਤੌਰ ਤੇ ਜਾਂਚ ਜਿਹੜੀ ਹੈ ਇਸ ਮਾਮਲੇ ਦੀ ਹੋ ਰਹੀ ਹੈ।